ਬੀਤੇ ਦਿਨੀਂ ਪੰਜਾਬ ਅੰਦਰ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਤੇ ਭਗਵੰਤ ਮਾਨ ਸਰਕਾਰ ਵੱਲੋਂ ਕੀਤੇ ਜਬਰ, ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ, ਸ਼ੰਭੂ ਤੇ ਘਨੌਰੀ ਮੋਰਚਿਆਂ ਤੋਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਤੇ ਸਮਾਨ ਚੋਰੀ ਕਰਨ, ਲੁੱਟਮਾਰ ਕਰਨ ਦੇ ਦੋਸ਼ ਵਜੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਸੰਗਰੂਰ ਦੀ ਅਨਾਜ ਮੰਡੀ ਵਿੱਚ ਹਜ਼ਾਰਾਂ ਕਿਸਾਨਾਂ ਨੇ ਇਕੱਠੇ ਹੋ ਕੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੀਤਾ ਹੈ। ਇਸ ਜਬਰ ਵਿਰੋਧੀ ਦਿਨ ਤੇ ਭਾਰਤੀ ਜਥੇਬੰਦੀ ਅਤੇ ਔਰਤਾਂ ਨੇ ਵੀ ਵੱਡੀ ਗਿਣਤੀ ਵਿੱਚ ਹਾਜ਼ਰੀ ਲਵਾਈ ਹੈ ਅਤੇ ਡੀਸੀ ਸੰਗਰੂਰ ਰਾਹੀਂ ਗਵਰਨਰ ਪੰਜਾਬ ਨੂੰ ਮੰਗ ਪੱਤਰ ਵੀ ਭੇਜਿਆ ਗਿਆ ਹੈ। ਸੰਗਰੂਰ ਤੋਂ ਹਰਪਾਲ ਸਿੰਘ ਘਾਬਦਾਂ ਦੀ ਰਿਪੋਰਟ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰਾ ਕੇ ਰਹਾਂਗੇ। ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰਾ ਕੇ ਰਹਾਂਗੇ। ਕਿਸਾਨਾਂ ਦਾ ਲੁੱਟਿਆ ਹੋਇਆ ਮਾਲ ਵਾਪਸ ਕਰਾ ਕੇ ਰਹਾਂਗੇ। ਕਿਸਾਨਾਂ ਦੀਆਂ ਮੋਰਚੇ ਤੋਂ ਚੋਰੀ ਕੀਤੀਆਂ ਟਰਾਲੀਆਂ ਵਾਪਸ ਕਰਾ ਕੇ ਰਹਾਂਗੇ।
ਪ੍ਰਧਾਨ ਜੀ, ਅੱਜ ਸੰਗਰੂਰ ਵਿਖੇ ਵੱਡਾ ਇਕੱਠ ਹੋਇਆ, ਵੱਡਾ ਪ੍ਰਦਰਸ਼ਨ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ, ਇਹ ਆਲ ਇੰਡੀਆ ਐਸਕੇਐਮ ਦਾ ਸੱਦਾ ਸੀਗਾ। ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀਂ ਗੱਲਬਾਤ ਦੌਰਾਨ ਚੱਕਿਆ ਹੈ। ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ, ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਦੁਰਵਿਵਹਾਰ ਵੀ ਹੋਇਆ। ਉਹ ਜਿਹੜੀਆਂ ਸ਼ਿਕਾਇਤਾਂ ਨੇ ਜਬਰ ਵਾਲੀਆਂ, ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ 'ਚ ਐਸਕੇਐਮ ਦੇ ਵੱਲੋਂ।
ਅਗਲੀ ਕੀ ਐਕਸ਼ਨ?
ਦੇਖੋ, ਅਗਲਾ ਐਕਸ਼ਨ ਵਿਚਾਰਿਆ ਜਾਊ, ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ, ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ, ਸ਼ੰਭੂ ਬਾਰਡਰ ਦੇ ਜਥੇਬੰਦੀਆਂ ਸੀ, ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੋਰਚੇ ਦੇ ਵਿੱਚ, ਉਹ ਵੀ ਸ਼ਮੂਲੀਅਤ ਕਰਕੇ ਗਏ ਆ, ਉਹਨਾਂ ਨੇ ਸੱਦਾ ਵੀ ਦਿੱਤਾ ਸੀ। ਅਸੀਂ ਸਮਝਦੇ ਹਾਂ ਵੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਨੇ, ਭਾਵੇਂ ਅੱਡ ਅੱਡ ਕਿਸੇ ਫੋਰਮਾਂ ਦੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼।
ਸਰ, ਤੁਹਾਡੇ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜੇਲ੍ਹਾਂ 'ਚ ਸੀ, ਉਹ ਰਿਹਾ ਹੋ ਗਏ ਨੇ। ਹੁਣ ਉਹਨਾਂ ਨਾਲ ਮੀਟਿੰਗ ਹੋਊਗੀ, ਗੱਲਬਾਤ ਹੋਊਗੀ ਅਗਲੇ ਐਕਸ਼ਨ ਨੂੰ ਲੈ ਕੇ?
ਦੇਖੋ, ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਹੈ, ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ। ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਨਾਲ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡਾ, ਹੋ ਰਹੀ ਹੈ ਗੱਲਬਾਤ।
ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੋਣਾ, ਹੁਣ ਆਹ ਵਿਸ਼ਵ ਦਾ ਜਿਹੜੀ ਉਹ USA ਤੋਂ ਵਿੱਚ ਇੱਕ ਟੀਮ ਆਈ ਹੋਈ ਹੈ, ਖੇਤੀ ਮੁਕਤ, ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ। ਜਿਵੇਂ ਟਰੰਪ ਦਾ ਉਹ ਬਿਆਨ ਲੱਗਿਆ ਹੋਇਆ ਹੈ ਕਿ ਭਾਰਤ ਸਾਨੂੰ ਆਪਦੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦਿੰਦਾ, ਵੱਡੇ ਟੈਕਸ ਲਾਏ ਨੇ। ਉਹ ਟੈਕਸਾਂ ਦੇ ਕੱਟ ਲਾ ਕੇ ਜਾਣੀ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਆਪਦਾ ਸਸਤਾ ਮਾਲ ਆਪਣੀ ਮਾਰਕੀਟ 'ਚ ਉਤਾਰ ਕੇ ਖੇਤੀ ਧੰਦੇ ਨੂੰ ਤਬਾਹ ਕਰਨਾ ਚਾਹੁੰਦਾ ਹੈ। ਉਹ ਜਿਹੜੀ ਉਸ ਦੇ ਉੱਤੇ ਵੀ ਜੇ ਪ੍ਰਦਰਸ਼ਨ ਦੇ ਵਿੱਚ ਜਿਹੜੀ ਗੱਲ ਉੱਠੀ ਹੈ, ਅਸੀਂ ਮੰਗ ਪੱਤਰ ਵੀ ਦਿੱਤਾ ਹੈ, ਅਸੀਂ ਉਹਨੂੰ ਵੀ ਧਿਆਨ 'ਚ ਰੱਖ ਕੇ ਇਹਦੇ ਵੀ ਐਜੀਟੇਸ਼ਨ ਦਾ ਕੋਈ ਰੂਪ ਕੱਢ ਸਕਦੇ ਹਾਂ।